ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਵਿਚਾਰ ਕਰਨੇ ਨੇ, ਸੰਗਤਾਂ ਦੇ ਮੈਸੇਜ ਆ ਰਹੇ ਸਨ WhatsApp ਤੇ, ਕਿਉਂਕਿ ਸਾਡਾ WhatsApp ਵਾਲਾ ਨੰਬਰ ਸੰਗਤ ਜੀ YouTube ਦਿੱਤਾ ਹੋਇਆ ਹੈ। WhatsApp ਤੇ ਮੈਸੇਜ ਕੀਤਾ ਸੰਗਤਾਂ ਨੇ ਕਿ ਅੰਮ੍ਰਿਤ ਵੇਲੇ ਕੋਈ ਉੱਠਣ ਦਾ ਤਰੀਕਾ ਦੱਸੋ ਕਿ ਅੰਮ੍ਰਿਤ ਵੇਲੇ ਕਿਵੇਂ ਉੱਠੀਦਾ ਹੈ, ਜਾਗ ਨਹੀਂ ਆਉਂਦੀ ਅੰਮ੍ਰਿਤ ਵੇਲੇ। ਸੰਗਤ ਜੀ, ਅੱਜ ਆਪਾਂ ਇਸ ਤੇ ਵਿਚਾਰ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠਣ ਦਾ ਤਰੀਕਾ ਕੀ ਹੈ। ਸੋ ਜਦੋਂ ਆਪਾਂ ਸੰਗਤ ਜੀ ਰਾਤ ਨੂੰ ਕੀਰਤਨ ਸੋਹਿਲੇ ਬਾਣੀ ਦਾ ਜਾਪ ਕਰਕੇ ਸੌਂਦੇ ਹਾਂ, ਇੱਕ ਤਾਂ ਉਦੋਂ ਅਰਦਾਸ ਇਹ ਕਰਨੀ, ਸੱਚੇ ਪਾਤਸ਼ਾਹ ਜੀ ਰੈਣ ਬਤੀਤ ਹੋਣ ਲੱਗੀ ਏ ਤੇ ਅੰਮ੍ਰਿਤ ਵੇਲੇ ਉੱਠਣ ਦੀ ਦਾਤ ਬਖਸ਼ਿਸ਼ ਕਰਨੀ। ਅੰਮ੍ਰਿਤ ਵੇਲੇ ਉੱਠਣ ਦੀ ਅਰਦਾਸ ਬੇਨਤੀ ਆਪਾਂ ਜ਼ਰੂਰ ਕਰਨੀ ਹੈ ਰਾਤ ਨੂੰ ਸੌਣ ਲੱਗਿਆਂ। ਅੰਮ੍ਰਿਤ ਵੇਲੇ ਉੱਠਣ ਦੀ ਜਿਹੜੀ ਦਾਤ ਹੈ ਸੰਗਤ ਜੀ ਬੜੀ ਕੀਮਤੀ ਹੈ ਤੇ ਇਹ ਵਿਰਲੇ ਨੂੰ ਮਿਲਦੀ ਹੈ, ਬਹੁਤਿਆਂ ਨੂੰ ਨਹੀਂ ਮਿਲਦੀ। ਤੇ ਲੇਟ ਉੱਠਣ ਦਾ ਕਾਰਨ ਕੀ ਹੈ, ਉੱਠਿਆ ਕਿਉਂ ਨਹੀਂ ਜਾਂਦਾ? ਜਿਹੜੀਆਂ ਸੰਗਤਾਂ ਸੱਤ ਵਜੇ ਉੱਠਦੀਆਂ, ਛੇ ਵਜੇ ਉੱਠਦੀਆਂ, ਅੱਠ ਵਜੇ ਉੱਠਦੀਆਂ, ਉਹਨਾਂ ਦਾ ਮੁੱਖ ਕਾਰਨ ਕੀ ਹੈ ਕਿ ਉਹ ਰਾਤ ਨੂੰ ਲੇਟ ਸੌਂਦੀਆਂ। ਅੰਮ੍ਰਿਤ ਵੇਲੇ ਉੱਠਣ ਬਾਰੇ ਨਾ ਪੁੱਛੋ ਕਿ ਉੱਠਣ ਅੰਮ੍ਰਿਤ ਵੇਲੇ ਕਿਵੇਂ ਉੱਠੀਦਾ, ਇਹ ਪੁੱਛਿਆ ਕਰੋ ਕਿ ਸੌਣ ਵਾਲਾ ਜਿਹੜਾ ਸਮਾਂ ਹੈ ਉਹ ਤੁਹਾਡਾ ਕੀ ਹੋਣਾ ਚਾਹੀਦਾ। ਜਦੋਂ ਸੰਗਤ ਜੀ ਆਪਣਾ ਸੌਣ ਵਾਲਾ ਸਮਾਂ ਸਹੀ ਕਰ ਲਿਆ, ਅੰਮ੍ਰਿਤ ਵੇਲੇ ਆਪੇ ਹੀ ਜਾਗ ਆਵੇਗੀ। ਆਪਣਾ ਕੀ ਸੁਭਾਅ ਬਣ ਗਿਆ, ਰਾਤ ਦੇ ਬਾਰਾਂ ਵਜੇ ਤੱਕ, ਇੱਕ ਵਜੇ ਤੱਕ ਮੋਬਾਇਲ ਵੇਖਦੇ ਰਹਿੰਦੇ ਹਾਂ। ਜਦੋਂ ਬੈਟਰੀ ਲੋ ਹੁੰਦੀ ਹੈ ਮੋਬਾਇਲ ਦੀ, ਉਦੋਂ ਸੰਗਤ ਜੀ ਆਪਾਂ ਸੌਂਦੇ ਹਾਂ ਬਾਰਾਂ ਇੱਕ ਵਜੇ। ਬਾਰਾਂ ਇੱਕ ਵਜੇ ਸੌਂ ਕਰਕੇ ਤਿੰਨ ਵਜੇ, ਚਾਰ ਵਜੇ, ਪੰਜ ਵਜੇ ਕਿਵੇਂ ਉੱਠਾਂਗੇ? ਨਹੀਂ ਉੱਠ ਸਕਦੇ। ਇਸ ਕਰਕੇ ਪਹਿਲਾਂ ਸੌਣ ਦਾ ਜਿਹੜਾ ਸਿਸਟਮ ਹੈ, ਸੌਣ ਦੀ ਜਿਹੜੀ ਸੰਗਤ ਜੀ ਤਰੀਕਾ ਉਹ ਅਪਣਾਓ। ਉੱਠਣ ਦਾ ਤਰੀਕਾ ਜਿਹੜਾ ਉੱਠਣ ਦਾ ਸੰਗਤ ਸਮਾਂ ਆਪੇ ਬਣ ਜਾਵੇਗਾ। ਕਿਉਂਕਿ ਜਿਹੜੀਆਂ ਸੰਗਤਾਂ ਰਾਤ ਦੇ ਬਾਰਾਂ ਵਜੇ ਤੱਕ ਮੋਬਾਇਲ ਵੇਖਦੀਆਂ, ਉਹ ਅੰਮ੍ਰਿਤ ਵੇਲਾ ਨਹੀਂ ਸੰਭਾਲ ਸਕਦੀਆਂ। ਆਯੁਰਵੈਦਿਕ ਵਾਲੇ ਵੀ, ਤੁਸੀਂ ਕਿਸੇ ਹਕੀਮ ਕੋਲ, ਡਾਕਟਰ ਕੋਲ ਜਾਓਗੇ ਤੇ ਉਹ ਇਹ ਗੱਲ ਕਹੇਗਾ ਕਿ ਸਮੇਂ ਦੇ ਨਾਲ ਸੋਇਆ ਕਰੋ, ਮਤਲਬ ਟਾਈਮ ਦੇ ਨਾਲ ਸੌਂ ਜਾਇਆ ਕਰੋ। ਸੌਣ ਦਾ ਸਮਾਂ ਕੀ ਹੈ? ਨੌ ਦਸ ਦੇ ਵਿਚਾਲੇ। ਪਹਿਲੀ ਗੱਲ ਤੇ ਨੌ ਵਜੇ ਹੁਣ ਦਾ ਸਮਾਂ ਜਿਹੜਾ ਸੰਗਤ ਜੀ ਨੌ ਵਜੇ, ਸਾਢੇ ਨੌ, ਵੱਧ ਤੋਂ ਵੱਧ ਦਸ, ਦਸ ਵਜੇ ਬੰਦਾ ਸੌਂ ਜਾਣਾ ਚਾਹੀਦਾ। ਉੱਠਣ ਦਾ ਸਮਾਂ ਕੀ ਹੈ ਸੰਗਤ ਜੀ? ਗੁਰੂ ਸਾਹਿਬ ਜੀ ਫਿਰ ਆਪੇ ਕਿਰਪਾ ਕਰਦੇ ਨੇ, ਸਾਰਿਆਂ ਨੂੰ ਅੰਮ੍ਰਿਤ ਵੇਲੇ ਇੱਕ ਵਾਰੀ ਜਾਗ ਜ਼ਰੂਰ ਆਉਂਦੀ ਹੈ। ਜਦੋਂ ਬਾਹਰ ਚਾਰ ਵਜੇ, ਸਾਢੇ ਤਿੰਨ ਵਜੇ ਚਿੜੀਆਂ ਚਹਿਕਦੀਆਂ ਅੰਮ੍ਰਿਤ ਵੇਲੇ, ਤੇ ਸੰਗਤ ਜੀ ਸਾਰਿਆਂ ਨੂੰ ਜਾਗ ਆਉਂਦੀ ਇੱਕ ਵਾਰੀ। ਪਰ ਆਪਾਂ ਇੰਨੇ ਢੀਠ ਹੋ ਚੁੱਕੇ ਹਾਂ, ਫਿਰ ਆਪਾਂ ਖੇਸ ਦੀ ਬੁੱਕਲ ਮਾਰ ਕੇ ਸੌਂ ਜਾਂਦੇ ਹਾਂ। ਇੱਕ ਵਾਰੀ ਸਾਰਿਆਂ ਨੂੰ ਗੁਰੂ ਸਾਹਿਬ ਜੀ ਉਠਾਉਂਦੇ ਨੇ, ਉੱਠੋ ਭਾਈ ਅੰਮ੍ਰਿਤ ਵੇਲਾ ਹੋ ਗਿਆ, ਚਿੜੀਆਂ ਚਹਿਕਦੀਆਂ ਪਈਆਂ ਬਾਹਰ।
ਵੇਖੋ ਚਿੜੀਆਂ ਅੰਮ੍ਰਿਤ ਵੇਲੇ ਕਿਵੇਂ ਉੱਠ ਪੈਂਦੀਆਂ। ਚਿੜੀਆਂ ਦਾ ਸਮਾਂ ਹੈ, ਜਦੋਂ ਤੁਸੀਂ ਸਮਾਂ ਰਾਤ ਨੂੰ ਅੱਠ ਵੱਜਣਗੇ, ਸੱਤ ਵੱਜਣਗੇ, ਸਾਰੇ ਪੰਛੀ ਸੰਗਤ ਜੀ ਆਪੋ ਆਪਣੇ ਆਲ੍ਹਣਿਆਂ ਵਿੱਚ ਚਲੇ ਜਾਂਦੇ ਨੇ, ਆਲ੍ਹਣਾਂ ਦੇ ਵਿੱਚ ਜਾ ਕੇ ਆਰਾਮ ਕਰਦੇ ਨੇ ਸਾਰੇ। ਕਦੇ ਵੀ ਤੁਸੀਂ ਇਹ ਨਹੀਂ ਵੇਖੋਗੇ ਰਾਤ ਨੂੰ ਨੌ ਵਜੇ ਦਸ ਵਜੇ ਕੋਈ ਪੰਛੀ ਬਾਹਰ ਉੱਡਦਾ ਫਿਰਦਾ, ਨਹੀਂ, ਕੋਈ ਬੋਲਦਾ ਪੰਛੀ ਨਹੀਂ ਦਿਸੇਗਾ। ਸਿਰਫ ਦਿਸੇਗਾ ਕੌਣ? ਇਨਸਾਨ। ਇਨਸਾਨ ਹੀ ਗਲੀਆਂ ਵਿੱਚ ਗਿਆਰਾਂ ਬਾਰਾਂ ਇੱਕ ਵਜੇ ਤੱਕ ਗਲੀਆਂ ਵਿੱਚ ਫਿਰਦਾ ਰਹਿੰਦਾ। ਇਸ ਕਰਕੇ ਚਿੜੀਆਂ ਤੋਂ, ਪੰਛੀਆਂ ਤੋਂ ਸਿੱਖ ਲਓ ਕਿ ਸੌਣਾ ਕਿਵੇਂ ਹੈ। ਉਹ ਵੀ ਸੱਤ ਅੱਠ ਵਜੇ ਸੰਧਿਆ ਸਮੇਂ ਜਾ ਕੇ ਆਪਣੇ ਆਲ੍ਹਣਾਂ ਦੇ ਵਿੱਚ ਜਾ ਕੇ ਬੈਠ ਜਾਂਦੇ, ਆਰਾਮ ਕਰਦੇ, ਤਾਂ ਫਿਰ ਉਹ ਅੰਮ੍ਰਿਤ ਵੇਲੇ ਚਾਰ ਵਜੇ ਚਹਿਕਦੇ ਨੇ ਆਣ ਕੇ। ਇਸ ਕਰਕੇ ਆਪਣਾ ਜਿਹੜਾ ਸੌਣ ਦਾ ਤਰੀਕਾ ਅਪਣਾਓ ਸਹੀ, ਰਾਤ ਨੂੰ ਨੌ ਦਸ ਵਜੇ ਦੇ ਵਿਚਾਲੇ ਸੌਂ ਜਾਓ, ਅੰਮ੍ਰਿਤ ਵੇਲੇ ਤਿੰਨ ਵਜੇ ਚਾਰ ਵਜੇ ਆਪੇ ਜਾਗ ਆਵੇਗੀ। ਜਦੋਂ ਜਾਗ ਆਵੇਗੀ ਤੁਹਾਡਾ ਨਿਤਨੇਮ ਬਣੇਗਾ ਸੰਗਤ ਜੀ, ਗੁਰੂ ਸਾਹਿਬ ਕਿਰਪਾ ਵੀ ਕਰਨਗੇ। ਫਿਰ ਵੇਖਿਆ ਤੁਹਾਡੀ ਜ਼ਿੰਦਗੀ ਦੇ ਵਿੱਚ ਤਬਦੀਲੀਆਂ ਕਿੰਨੀਆਂ ਆਉਂਦੀਆਂ ਜਦੋਂ ਤੁਸੀਂ ਅੰਮ੍ਰਿਤ ਵੇਲਾ ਸੰਭਾਲ ਲਓਗੇ। ਅੰਮ੍ਰਿਤ ਵੇਲੇ ਇੱਕ ਤਾਂ ਸੁੰਨਸਾਨ ਹੁੰਦੀ ਏ, ਗੁਰਬਾਣੀ ਦਾ ਨਿਤਨੇਮ ਹੋ ਜਾਂਦਾ ਹੈ, ਉਸ ਕਿਤੇ ਆਪਣੇ ਕੰਮ ਦੀ ਟੈਨਸ਼ਨ ਨਹੀਂ ਹੁੰਦੀ ਕਿ ਆਹ ਕੰਮ ਕਰਨਾ ਹੈ, ਕਿਸੇ ਦਾ ਫੋਨ ਆ ਜਾਣਾ, ਨਹੀਂ, ਅੰਮ੍ਰਿਤ ਵੇਲੇ ਕੋਈ ਵੀ ਟੈਨਸ਼ਨ ਨਹੀਂ ਹੁੰਦੀ, ਆਪਣਾ ਜਿਹੜਾ ਮਾਈਂਡ ਹੈ ਫ੍ਰੀ ਹੁੰਦਾ ਹੈ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਦਾ ਤਰੀਕਾ ਇਹੀ ਹੈ ਕਿ ਰਾਤ ਦਾ ਸੌਣ ਦਾ ਸਮਾਂ ਸਹੀ ਕਰ ਲਓ, ਅੰਮ੍ਰਿਤ ਵੇਲੇ ਉੱਠਣ ਦਾ ਤਰੀਕਾ ਆਪੇ ਸੈੱਟ ਹੋ ਜਾਵੇਗਾ। ਭੁੱਲਾਂ ਦੀ ਮਾਫੀ। ਸੰਗਤ ਜੀ ਵੀਡੀਓ ਸ਼ੇਅਰ ਜ਼ਰੂਰ ਕਰਿਓ। ਗੁਰਬਾਣੀ ਦੀ ਲੜੀਵਾਰ ਸੰਥਿਆ ਇਸੇ ਚੈਨਲ ਤੇ ਰਾਤ ਨੂੰ ਸਵਾ ਅੱਠ ਵਜੇ ਹੁੰਦੀ ਹੈ, ਆਪ ਜੀ ਨੇ ਜ਼ਰੂਰ ਸਰਵਣ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।